ਡੇਰਾ ਸਿਰਸਾ ਕੀ ਸੰਗਤ ਵੱਲੋਂ ਸਮਾਣਾ ਦੀ ਗ੍ਰੀਨ ਸਿਟੀ ਇਲਾਕੇ ਦੇ ਵਿੱਚ ਅੱਜ ਰੁੱਖ ਲਾਓ ਸਮਾਗਮ ਕੀਤਾ ਗਿਆ, ਜਿਸ ਦੇ ਵਿੱਚ ਮਨੁੱਖਤਾ ਦੀ ਸੇਵਾ ਦੇ ਸੇਵਾ ਦੇ ਕੰਮ ਕਰਦੇ ਡੇਰਾ ਸਿਰਸਾ ਕੀ ਸੰਗਤ ਜਿਹੜੀ ਲਗਾਤਾਰ ਮਾਨਵਤਾ ਦੀ ਸੇਵਾ ਕਰਦੀ ਹੈ। ਰੁੱਖ ਲਾਉਣ ਲਈ ਹਜ਼ਾਰਾਂ ਸੁੱਖ ਮਿਲਦੇ ਹੈ, ਕਿਉਂਕਿ ਜੇ ਤੁਹਾਨੂੰ ਆਕਸੀਜਨ ਚਾਹੀਦੀ ਹੈ ਤਾਂ ਰੁੱਖ ਲਾਣੇ ਹੋਣੇ, ਨਹੀਂ ਤਾਂ ਤੁਹਾਨੂੰ ਆਉਣ ਵਾਲੇ ਵਕਤ ਦੇ ਵਿੱਚ ਸ਼ੁੱਧ ਹਵਾ ਨਹੀਂ ਮਿਲੇਗੀ, ਆਕਸੀਜਨ ਨਹੀਂ ਹੋਗੀ ਤਾਂ ਸਾਡੀ ਜ਼ਿੰਦਗੀ ਵੀ ਨੂੰ ਵੀ ਖਤਰਾ ਹੈ। ਇਸ ਲਈ ਅਸੀਂ ਬੂਟੇ ਵੱਧ ਤੋਂ ਵੱਧ ਲਗਾਈਏ ਔਰ ਜੋ ਕੰਮ ਇਹ ਸੰਗਤ ਕਰ ਰਹੀ ਹੈ ਉਹ ਚੰਗਾ ਉਪਰਾਲਾ ਹੈ, ਉਸਕੀ ਸ਼ਲਾਘਾ ਕੀਤੀ ਜਾਂਦੀ ਹੈ। ਇਸ ਮੌਕੇ ਤੇ ਉਹਨਾਂ ਨੇ ਇਸ ਕਲੋਨੀ ਦੇ ਵਿੱਚ ਵੱਖ-ਵੱਖ ਥਾਵਾਂ ਤੇ ਪੌਦੇ ਲਾਏ ਅਤੇ ਹੋਰ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਵੱਧ ਤੋਂ ਵੱਧ, ਖਾਸ ਕਰ ਜਿਹੜਾ ਇਹ ਮੌਸਮ ਚੱਲ ਰਿਹਾ ਬਰਸਾਤ ਦਾ, ਬੂਟੇ ਲਾਏ ਜਾਣ ਤਾਂ ਕਿ ਤੁਹਾਡਾ ਗਲਿਆਰਾ, ਆਲਾ ਦੁਆਲਾ ਹਰਾ ਭਰਾ ਹੋਵੇ ਔਰ ਤੁਹਾਨੂੰ ਇੱਕ ਚੰਗਾ ਵਾਤਾਵਰਣ ਮਿਲ ਸਕੇ।
ਅਸ ਅਸੀਂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਜੀ ਦੇ ਜਨਮ ਪਾਵਨ ਜਨਮ ਮਹੀਨੇ ਦੀ ਖੁਸ਼ੀ ਵਿੱਚ ਬੂਟੇ ਲਾ ਕੇ ਉਹਨਾਂ ਨੂੰ ਵਧਾਈ ਦੇ ਰਹੇ ਹਾਂ। ਸਾਰੀ ਸਾਧ ਸੰਗਤ ਉਹਨਾਂ ਦੀ ਸਿੱਖਿਆ ਤੇ ਹੀ ਚੱਲਦੇ ਹੈ। ਉਹਨਾਂ ਨੇ ਹੀ ਸਾਨੂੰ ਸਿਖਾਇਆ ਹੈ ਕਿ ਜੋ ਵੀ ਆਪਾਂ ਖੁਸ਼ੀਆਂ ਮਨਾਣੇ ਨੇ, ਉਹ ਮਾਨਵਤਾ ਭਲਾਈ ਦੇ ਕੰਮ ਕਰਕੇ ਹੀ ਮਨਾਇਆ ਕਰੀਏ।
ਅਸੀਂ ਇਹ ਡੇਰਾ ਸੱਚਾ ਸੌਦਾ ਵੱਲੋਂ ਮੁਹਿੰਮ ਚਲਾਈ ਹੋਈ ਹੈ ਜੀ। ਇਹ ਮਹਾਰਾਜ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੇ ਜਨਮ ਦਿਨ ਤੇ ਹਰ ਸਾਲ ਅਸੀਂ ਬੂਟੇ ਲਾ ਕੇ ਜਨਮ ਦਿਨ ਮਨਾਉਂਦੇ ਹਾਂ ਜੀ, ਤਾਂ ਕਿ ਵਾਤਾਵਰਨ ਖੁਸ਼ਹਾਲ ਰਹੇ, ਜੀਵਾਂ ਨੂੰ ਆਕਸੀਜਨ ਮਿਲਦਾ ਰਹੇ। ਜਿਹੜੀ ਹੁਮਸ ਭਰੀ ਗਰਮੀ ਤੋਂ ਆ ਇਹ ਸਾਰੇ ਵਾਤਾਵਰਨ ਸਾਰਾ ਨਿਜਾਤ ਰਹੇ ਗਰਮੀ ਤੋਂ। ਤਾਂ ਦੇ ਹਮੇਸ਼ਾ ਪਰਉਪਕਾਰ ਹੀ ਕਰਦੇ ਨੇ। ਅਸੀਂ ਉਹਨਾਂ ਦੇ ਪਰਉਪਕਾਰ ਸਭ ਤੋਂ ਵੱਡਾ ਸਾਡੇ ਲਈ ਦਿੱਤਾ ਕਿ ਹਰ ਸਾਲ ਉਹਨਾਂ ਦੇ ਜਨਮ ਦਿਨ ਤੇ ਅ, ਕਰੋੜਾਂ ਦੇ ਹਿਸਾਬ ਨਾਲ ਸੰਗਤ ਸਾਡੀ ਬੂਟੇ ਲਾਉਂਦੀ ਆ, ਜਿਸ ਨਾਲ ਵਾਤਾਵਰਨ ਹਰਿਆ ਭਰਿਆ ਰਹਿਣ ਲੱਗ ਗਿਆ ਜੀ।
ਇਹ ਜੀ ਸਾਡੇ ਗੁਰੂ ਪੂਜਨਿਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਜੀ ਦੀ ਪ੍ਰੇਰਣਾ ਸਦਕਾ ਅਸੀਂ ਅੱਜ ਬੂਟੇ ਲਾ ਰਹੇ ਹਾਂ। ਉਹਨਾਂ ਦਾ ਅਵਤਾਰ ਦਿਨ ਹੈ ਜੀ ਕੱਲ। ਸਾਰੀ ਸਾਧ ਸੰਗਤ ਉਹਨਾਂ ਨੂੰ ਬੂਟੇ ਲਾ ਕੇ ਇਹ ਇੱਕ ਤੋਹਫਾ ਦਿੰਦੀ ਹੈ ਤੇ ਜੋ ਧਰਤੀ ਮਾਂ ਹੈ, ਉਸ ਦੇ ਪਰਿਆਵਰਨ ਦੇ ਰੱਖਿਆ ਦੇ ਲਈ ਅਸੀਂ ਇਹ ਬੂਟੇ ਲਗਾਉਂਦੇ ਹਾਂ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.